ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ, ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਵੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਚੁਤਾਲੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਹੁਣ ਦਿਓ ਅਗਲੇ ਭਾਗ ਦੀ ਜਾਣਕਾਰੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਅੱਜ ਅਸੀਂ ਇਸ ਗੱਲ ਤੇ ਵਿਚਾਰ ਕਰਾਂਗੇ
ਹਾਂਜੀ।
ਕਿ ਗੋਰਖ ਮਤੇ ਤੋਂ ਨਾਨਕ ਮਤਾ ਨਾਂ ਕਿਵੇਂ ਪਿਆ।
ਅੱਛਾ।
ਗੁਰੂ ਨਾਨਕ ਸਾਹਿਬ ਇਹ ਮੱਧ ਪ੍ਰਦੇਸ਼ ਤੋਂ ਅੱਗੇ ਜਾ ਕੇ ਇਹਨਾਂ ਨੇ ਗੋਰਖ ਮਤੇ ਵੱਲ ਰੁਖ ਕੀਤਾ।
ਹਾਂਜੀ।
ਔਰ ਇੱਕ ਉੱਚੇ ਪਹਾੜ ਤੇ ਇਹਨਾਂ ਜੋਗੀਆਂ ਦਾ ਅੱਡਾ ਸੀ। ਇਹ ਜਿਹੜੇ ਗੋਰਖ ਮਤਾ ਹੈ ਨਾ, ਇਹ ਗੋਰਖ ਦੇ ਚੇਲੇ ਜਿਹੜੇ ਸੀ, ਇਹ ਸਾਰੇ ਗੋਰਖ ਦੇ ਚੇਲੇ ਸੀ।
ਹਾਂਜੀ।
ਔਰ ਇਹਨਾਂ ਦਾ ਇੱਕ ਬਹੁਤ ਵੱਡਾ ਅੱਡਾ ਸੀ।
ਹਾਂਜੀ। ਅੱਛਾ।
ਤੇ ਗੁਰੂ ਨਾਨਕ ਦੇਵ ਮਹਾਰਾਜ ਵੀ ਐਸੇ ਵੱਡੇ ਅੱਡਿਆਂ ਤੇ ਅਹ, ਜ਼ਿਆਦਾ ਜਾਂਦੇ ਸੀ।
ਹਾਂਜੀ।
ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜਿਹੜੇ ਅੱਡਿਆਂ ਤੇ ਮੁੱਖ ਬੰਦੇ ਬੈਠੇ ਨੇ, ਉਹਨਾਂ ਨੇ ਹੀ ਅਗਾਂਹ ਪ੍ਰਚਾਰ ਕਰਨਾ।
ਹਾਂਜੀ।
ਪਰ ਜੇ ਉਹਨਾਂ ਦੇ ਪ੍ਰਚਾਰ ਨੂੰ ਆਪਾਂ ਅਹ, ਸਿੱਧੀ ਲੀਹ ਤੇ ਲੈ ਆਵਾਂਗੇ, ਉਹਨਾਂ ਨੂੰ ਗਿਆਨ ਦਾ ਉਪਦੇਸ਼ ਦੇ ਦੇਵਾਂਗੇ, ਤੇ ਬਾਕੀ ਜਨਤਾ ਜਿਹੜੀ ਸਾਰੀ ਜਿਹੜੀ ਆਪਣੇ ਆਪ ਸਹੀ ਹੋ ਜਾਣੀ।
ਹਾਂਜੀ। ਹਮ, ਹਮ,
ਜਿੱਥੇ ਕਿ ਇੱਕ ਰੁੱਖ ਦੇ ਥੱਲੇ
ਹਾਂਜੀ।
ਇਹ ਜੋਗੀ ਬੈਠੇ ਸੀਗੇ।
ਹਾਂਜੀ।
ਇੱਧਰ ਗੁਰੂ ਨਾਨਕ ਸਾਹਿਬ ਨੇ ਆਣ ਕੇ ਡੇਰਾ ਲਾਇਆ ਔਰ ਇੱਥੇ ਜਾਣ ਵਾਸਤੇ ਗੁਰੂ ਨਾਨਕ ਸਾਹਿਬ ਨੇ ਆਪਣਾ ਲਿਬਾਸ ਜਿਹੜਾ ਸੀ ਉਹ ਚੇਂਜ ਕਰ ਦਿੱਤਾ, ਬਦਲ ਦਿੱਤਾ।
ਅੱਛਾ।
ਇਹਨਾਂ ਨੇ ਜੋ ਉਦੋਂ ਦਾ ਲਿਬਾਸ ਸੀ ਜਦੋਂ ਗੋਰਖ ਤੇ ਗਏ ਆ, ਇਹਨਾਂ ਦਾ ਲਿਬਾਸ ਇਹ ਸੀ ਕਿ ਇਹਨਾਂ ਨੇ ਅੰਬੀਆ ਰੰਗ ਦੀ ਫਤੂਹੀ ਪਾਈ ਹੋਈ ਸੀ।
ਹਾਂਜੀ। ਅੱਛਾ।
ਇਹਨਾਂ ਨੇ ਮੱਥੇ ਉੱਤੇ ਤਿਲਕ ਲਾਇਆ ਹੋਇਆ ਸੀ।
ਅੱਛਾ।
ਇਹਨਾਂ ਨੇ ਅਹ, ਸਿਰ ਉੱਤੇ ਚਿੱਟੇ ਰੰਗ ਦੀ ਟੋਪੀ ਕਹਿ ਲਓ ਜਾਂ ਸਾਫਾ ਕਹਿ ਲਓ,
ਹਾਂਜੀ।
ਇਸ ਤਰ੍ਹਾਂ ਦਾ ਸੀ।
ਅੱਛਾ।
ਔਰ ਇਤਿਹਾਸ ਦਾ ਜ਼ਿਕਰ ਹੈ ਕਿ ਇਹਨਾਂ ਨੇ ਆਪਣੇ ਗਲ ਵਿੱਚ ਹੱਡਾਂ ਦੀ ਮਾਲਾ ਵੀ ਪਾਈ ਹੋਈ ਸੀ।
ਅੱਛਾ।
ਇਹ ਭੇਸ ਕਿਉਂ ਕੀਤਾ? ਇਹ ਗੁਰੂ ਨਾਨਕ ਸਾਹਿਬ ਨੇ ਇਹ ਭੇਸ ਜਿਹੜਾ ਸੀ, ਨਾ ਤੇ ਇਹ ਹਿੰਦੂ ਮਤ ਵਾਲਾ ਸੀ, ਨਾ ਮੁਸਲਮਾਨ ਮਤ ਵਾਲਾ ਸੀ, ਕਲੀਅਰ ਕਿਸੇ ਦਾ ਵੀ ਨਹੀਂ ਸੀ।
ਹਾਂਜੀ। ਬਿਲਕੁਲ। ਸਹੀ ਗੱਲ ਹੈ।
ਇੱਕ ਸਾਂਝਾ ਜਿਹਾ ਭੇਸ ਜਿਹੜਾ ਗੁਰੂ ਨਾਨਕ ਸਾਹਿਬ ਨੇ ਕੀਤਾ।
ਹਾਂਜੀ।
ਔਰ ਇਸ ਭੇਸ ਵਿੱਚ ਜਾ ਕੇ ਤੇ ਉੱਥੇ ਇਹਨਾਂ ਨੇ ਡੇਰਾ ਲਾਇਆ।
ਹਾਂਜੀ।
ਡੇਰਾ ਲਾ ਕੇ ਤੇ ਮਰਦਾਨੇ ਨੂੰ ਕਹਿੰਦੇ, ਬਾਬਾ ਲਾਗੀ ਮਰਦਾਨਿਆ,
ਹਾਂਜੀ।
ਇਸ ਰਬਾਬ ਦੀਆਂ ਤਰਬਾਂ ਨੂੰ ਛੇੜ ਜਰਾ।
ਹੂੰ।
ਜਦੋਂ ਮਰਦਾਨੇ ਨੇ ਰਬਾਬ ਸੁਰ ਕੀਤੀ ਹੈ ਤੇ ਰਬਾਬ ਵਜਾਈ ਹੈ, ਤੇ ਗੁਰੂ ਨਾਨਕ ਸਾਹਿਬ ਨੇ ਬਾਣੀ ਦਾ, ਇਲਾਹੀ ਬਾਣੀ ਦਾ ਕੀਰਤਨ ਕੀਤਾ ਨਾ ਜਦੋਂ, ਔਰ ਇਸ ਕੀਰਤਨ ਨੇ ਇਹਨਾਂ ਜੋਗੀਆਂ ਦੇ ਉੱਤੇ ਐਸਾ ਅਸਰ ਕੀਤਾ ਜਿਸ ਤਰ੍ਹਾਂ ਕਿਸੇ ਨੂੰ ਕੀਲ ਕੇ ਰੱਖਦੀ ਨਾ, ਇਸ ਤਰ੍ਹਾਂ ਰੱਖ ਦਿੱਤਾ।
ਹਾਂਜੀ। ਹਾਂਜੀ। ਅੱਛਾ।
ਔਰ ਇਹ ਜੋਗੀ ਜਿਹੜੇ ਨੇ, ਇਹਨਾਂ ਮਜਬੂਰ ਹੋ ਕੇ ਇਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਕੋਲ ਆਉਣਾ ਪਿਆ।
ਅੱਛਾ ਜੀ।
ਇਹ ਗੁਰੂ ਨਾਨਕ ਸਾਹਿਬ ਕੋਲ ਆ ਗਏ।
ਹਾਂਜੀ।
ਔਰ ਗੁਰੂ ਨਾਨਕ ਸਾਹਿਬ ਦੇ ਕੋਲ ਆਣ ਕੇ ਤੇ ਮਛੰਦਰ ਨਾਥ ਜਿਹੜਾ ਇਹਨਾਂ ਦਾ ਮੁਖੀ ਸੀ, ਉਹ ਤੇ ਮੰਗਲਦਾਸ, ਇਹ ਦੋ ਆਏ ਨੇ ਮੁੱਖ ਬੰਦੇ ਜਿਹੜੇ ਆ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਔਰ ਜਦੋਂ ਇਹਨਾਂ ਨੇ ਆਣ ਕੇ ਵੇਖਿਆ, ਇਹਨਾਂ ਨੇ ਵੇਖਿਆ ਹੈ ਕਿ ਗੁਰੂ ਨਾਨਕ ਸਾਹਿਬ ਦਾ ਭੇਸ ਨਿਰਾਲਾ ਹੈ।
ਹੂੰ।
ਹੁਣ ਬੈਠੇ ਤਾਂ ਹੈ ਨਹੀਂ ਲਾਗੇ, ਭੇਸ ਵੇਖ ਕੇ ਇਹ ਆਪੋ ਦੀ ਆਪਣੇ ਦੋਵੇਂ ਜਿਹੜੇ ਨੇ ਅੱਖਾਂ ਦੇ ਇਸ਼ਾਰੇ ਨਾਲ ਇੱਕ ਦੂਜੇ ਨੂੰ ਪੁੱਛਦੇ ਵੀ ਕਿਹੜਾ ਭੇਸ ਹੋ ਸਕਦਾ, ਇਹ ਮੁਸਲਮਾਨੀ ਭੇਸ ਹੋ ਸਕਦਾ ਜਾਂ ਇਹ ਹਿੰਦੂ ਮਤ ਦਾ ਭੇਸ ਹੋ ਸਕਦਾ, ਪਤਾ ਨਹੀਂ ਲੱਗਦਾ ਭੇਸ ਕਿਹੜਾ।
ਹਾਂਜੀ। ਹੂੰ। ਹੂੰ। ਹਾਂਜੀ।
ਅਖੀਰ ਮਛੰਦਰ ਨਾਥ ਨੇ ਇਹਨੇ ਥੋੜ੍ਹਾ ਜਿਹਾ ਹੀਆ ਕਰਕੇ, ਦਿਲ ਧਰ ਕੇ ਤੇ ਇਹਨੇ ਪੁੱਛ ਲਿਆ, ਐ ਭਗਤਾ, ਤੇਰਾ ਗੁਰੂ ਕੌਣ ਹੈ, ਤੂੰ ਕਿਸ ਮਤ ਨਾਲ ਸੰਬੰਧ ਰੱਖਦਾ?
ਅੱਛਾ ਜੀ। ਹਾਂਜੀ। ਹੂੰ।
ਹੂੰ? ਔਰ ਇਹ ਕਹਿੰਦਾ ਕਿ ਅਸੀਂ ਤੇ ਗੋਰਖ ਦੇ ਚੇਲੇ ਹਾਂ, ਅਸੀਂ ਭੰਗਲੇ ਕੱਪੜੇ ਪਾਏ ਆ, ਅਸੀਂ ਤਨ ਤੇ ਸਵਾਹ ਮਲੀ ਆ, ਅਸੀਂ ਜਟਾਵਾਂ ਰੱਖੀਆਂ ਨੇ, ਕੰਨਾਂ ਵਿੱਚ ਮੁੰਦਰਾਂ ਪਾਈਆਂ ਨੇ, ਅਸੀਂ ਹੱਥ ਵਿੱਚ ਡੰਡਾ ਰੱਖਦੇ ਹਾਂ,
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਡਾ ਗੁਰੂ ਕੌਣ ਹੈ?
ਹੂੰ।
ਤੇ ਗੁਰੂ ਗੁਰੂ ਨਾਨਕ ਸਾਹਿਬ ਨੇ ਫਿਰ ਇਹ ਜਵਾਬ ਦਿੱਤਾ, ਜੈਸਾ ਕਿ ਪਾਵਨ ਗੁਰਬਾਣੀ ਦਾ ਪ੍ਰਮਾਣ ਹੈ, ਕੌਣ ਤਰਾਜੀ ਕੌਣ ਤੁਲਾ, ਤੇਰਾ ਕੌਣ ਸਰਾਫ ਬੁਲਾਵਾ, ਕੌਣ ਗੁਰੂ ਕਹਿ ਪੈ ਦੀਖਾ ਲੇਵਾ, ਕਹਿ ਪੈ ਮੁੱਲ ਕਰਾਵਾ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ।
ਜਾਣਾ ਬਿਲਕੁਲ ਸਹੀ ਗੱਲ ਹੈ।
ਇਹ ਗੁਰੂ ਨਾਨਕ ਸਾਹਿਬ ਨੇ ਇਹਨੂੰ ਮਛੰਦਰ ਨਾਥ ਨੂੰ ਮੁਖਾਤਬ ਕਰਕੇ ਨਹੀਂ ਕਿਹਾ,
ਹਾਂਜੀ।
ਇਹ ਅਕਾਲ ਪੁਰਖ ਨੂੰ ਮੁਖਾਤਬ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ।
ਅੱਛਾ ਅੱਛਾ।
ਕਹਿੰਦੇ ਕਿ ਕੌਣ ਤਰਾਜੀ, ਕਿਹੜੀ ਤੱਕੜੀ ਹੈ ਜਿਹਦੇ ਵਿੱਚ ਤੇਰੇ ਨਾਮ ਦੀ ਸਿਫਤ ਹੋ ਸਕਦੀ ਹੈ।
ਹੂੰ।
ਕੌਣ ਤਰਾਜੀ ਕੌਣ ਤਲਾ, ਤੇਰਾ ਕੌਣ ਸਰਾਹ ਬੁਲਾਵਾ, ਤੇਰਾ ਮਤਲਬ ਕਿਹੜੀ ਤੱਕੜੀ ਆ, ਕਿਹੜਾ ਇਹ ਤਲਾਵਾ ਆ, ਕਿ ਕਿਹੜਾ ਵਣਜਾਰਾ ਆ, ਇਹ ਕਿਸ ਤਰ੍ਹਾਂ ਤੇਰੀ ਸਿਫਤ ਜਿਹੜੀ ਹੋ ਸਕਦੀ ਹੈ।
ਸਹੀ ਹੈ। ਹੂੰ।
ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਗੱਲ ਕਹੀ ਕਿ ਮਛੰਦਰ ਨਾਥ ਜਿਹੜਾ ਸੀ, ਇਹਨੂੰ ਭਾਵੇਂ ਕਿ ਗੁਰੂ ਦੀ ਬਾਣੀ ਸੀ, ਪਰ ਇਹਦਾ ਮਨ ਅਜੇ ਪਤੀਜਿਆ ਨਹੀਂ,
ਹੂੰ।
ਇਹਦਾ ਮਨ ਅਜੇ ਸੰਤੁਸ਼ਟ ਨਹੀਂ ਹੋਇਆ।
ਸੰਤੁਸ਼ਟ ਨਹੀਂ ਹੋਇਆ।
ਔਰ ਅੱਗੋਂ ਮੰਗਲਨਾਥ ਜਿਹੜਾ ਸੀ,
ਹਾਂਜੀ।
ਉਹਨੇ ਵੀ ਯਤਨ ਕੀਤਾ, ਉਹਨੇ ਵੀ ਕੁਝ ਸਵਾਲ ਕੀਤੇ,
ਹੂੰ। ਹਾਂਜੀ।
ਪਰ ਜਦੋਂ ਗੁਰੂ ਨਾਨਕ ਸਾਹਿਬ ਨੇ ਇਹਨਾਂ ਸਾਰਿਆਂ ਨੂੰ ਦੋਵਾਂ ਨੂੰ ਸੰਤੁਸ਼ਟ ਕਰ ਦਿੱਤਾ ਨਾ, ਤੇ ਉਦੋਂ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ।
ਅੱਛਾ।
ਗੁਰੂ ਨਾਨਕ ਸਾਹਿਬ ਦੇ ਮੱਥਾ ਟੇਕ ਕੇ ਉਹਨਾਂ ਦੇ ਅਨੁਸਾਰੀ ਹੋ ਗਏ। ਜਦੋਂ ਲਾਗੇ ਚੇਲਿਆਂ ਨੇ ਵੇਖਿਆ ਕਿ ਸਾਡੇ ਮੁਖੀ ਜਿਹੜੇ ਗੁਰੂ ਨੇ ਉਹਨਾਂ ਨੇ ਮੱਥਾ ਟੇਕ ਦਿੱਤਾ, ਇਹਨਾਂ ਨੇ ਵਾਰੋ ਵਾਰੀ ਵਾਰੋ ਵਾਰੀ ਆ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ।
ਹਾਂਜੀ।
ਇਹ ਸਾਰੇ ਗੁਰੂ ਨਾਨਕ ਸਾਹਿਬ ਦੇ ਕੋਲ ਬੈਠ ਗਏ।
ਹੂੰ। ਅੱਛਾ।
ਔਰ ਗੁਰੂ ਨਾਨਕ ਸਾਹਿਬ ਸੱਚਾ ਉਪਦੇਸ਼ ਦੇ ਰਹੇ ਨੇ, ਕਹਿੰਦੇ ਭਲਿਓ, ਕੰਨਾਂ ਵਿੱਚ ਮੁੰਦਰਾਂ ਪਾਉਣ ਨਾਲ ਜੋਗ ਨਹੀਂ ਮਿਲਦਾ, ਤਨ ਤੇ ਸੁਆਹ ਮਲਣ ਨਾਲ ਜੋਗ ਨਹੀਂ ਮਿਲਦਾ, ਜਟਾਵਾਂ ਵਧਾਉਣ ਨਾਲ ਜੋਗ ਨਹੀਂ ਮਿਲਦਾ।
ਹੂੰ।
ਜੇ ਜੋਗ ਪ੍ਰਾਪਤ ਕਰਨਾ, ਆਪਣੇ ਘਰ ਵਿੱਚ ਰਹਿ ਕੇ ਗ੍ਰਸਤੀ ਜੀਵਨ ਵਿੱਚ ਕਿਰਤ ਕਰਦਿਆਂ ਹੋਇਆਂ ਉਸ ਅਕਾਲ ਪੁਰਖ ਦਾ ਨਾਮ ਜਪੋ, ਫਿਰ ਜੋਗ ਮਿਲੇਗਾ।
ਬਿਲਕੁਲ।
ਔਰ ਪਰ ਫਿਰ ਵੀ ਇਹਨਾਂ ਜਿਹੜੇ ਗੋਰਖ ਦੇ ਚੇਲੇ ਸੀ, ਜਿਹੜੇ ਮਛੰਦਰ ਨਾਥ ਉਹਨਾਂ ਦੇ ਗਾਂਹ ਚੇਲੇ ਸੀ, ਉਹਨਾਂ ਨੇ ਵੀ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਸੀ।
ਹਾਂਜੀ। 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 ਹੂੰ।
ਇਹਨਾਂ ਨੇ ਕਈਆਂ ਨੇ ਕਿਸੇ ਬੰਨੇ ਨੂੰ ਪਾਣੀ ਨੂੰ ਦੁੱਧ ਵਿਖਾਲ ਦਿੱਤਾ, ਕਿਤੇ ਤਲਾਅ ਸੁਕਾ ਦਿੱਤੇ, ਕਿਤੇ ਇਹਨਾਂ ਨੇ ਕੁਛ ਕਰ ਦਿੱਤਾ, ਕਿਤੇ ਪੌਣ ਉਡਾਤੀ ਇਹਨਾਂ ਨੇ।
ਹੂੰ। ਹੂੰ।
ਇਸ ਤਰ੍ਹਾਂ ਕਰਕੇ ਇਹਨਾਂ ਨੇ ਬੜਾ ਕੁਝ ਕੀਤਾ।
ਅੱਛਾ।
ਔਰ ਗੁਰੂ ਨਾਨਕ ਸਾਹਿਬ ਨੇ ਸੋਚਿਆ ਕਿ ਹੁਣ ਕਰਾਮਾਤ ਤੇ ਵਿਖਾਉਣੀ ਚੰਗੀ ਨਹੀਂ, ਪਰ ਇਹਨਾਂ ਦੀ ਤਸੱਲੀ ਨਹੀਂ ਹੋਣੀ ਆਪਣੀ।
ਹੂੰ। ਹੂੰ।
ਗੁਰੂ ਨਾਨਕ ਸਾਹਿਬ ਨੇ ਫਿਰ ਕਿਸੇ ਦੀਆਂ ਖੜਾਵਾਂ ਹੀ ਉਡਾ ਦਿੱਤੀਆਂ, ਟਿੱਪੀ ਦੇ ਖੜਾਵਾਂ ਉਹ ਲੱਭਦਾ ਸੀ, ਕਿਸੇ ਦਾ ਇਹਨਾਂ ਧੂਣਾ ਜਿਹੜਾ ਸੀ, ਜਿਹੜੇ ਤਰਦੇ ਧੂਣੇ ਸੀ, ਉਹ ਗਿਆਨ ਦੀ ਨਿਗਾਹ ਮਾਰ ਕੇ ਇਹਨਾਂ ਠੰਡੇ ਕਰ ਦਿੱਤੇ।
ਹੂੰ। ਹਾਂਜੀ। ਹੂੰ।
ਜਦੋਂ ਐਸੀਆਂ ਇਹਨਾਂ ਨੇ ਕਰਾਮਾਤਾਂ ਵੇਖੀਆਂ ਨਾ, ਫਿਰ ਇਹਨਾਂ ਨੂੰ ਮੰਨਣਾ ਪਿਆ।
ਹਾਂਜੀ। ਹੂੰ।
ਫਿਰ ਇਹ ਮੰਨਿਆ ਵੀ ਵਾਕਿਆ ਹੀ ਇਹ ਇੱਕ ਅਕਾਲ ਪੁਰਖ ਦਾ ਰੂਪ ਹੈ ਬਾਬਾ ਨਾਨਕ।
ਹੂੰ।
ਆਪ ਨਰਾਇਣ ਕਲਾ ਧਾਰ, ਜਗ ਮੈਂ ਪਰਵਰਿਓ, ਨਿਰੰਕਾਰ ਅਪਾਰ ਜੋਤ ਜਗ ਮੰਦਰ ਕਰਨਾ।
ਹੂੰ।
ਗੁਰੂ ਨਾਨਕ ਸਾਹਿਬ ਤੇ ਆਪ ਪਰਮਾਤਮਾ ਸੀ।
ਬਿਲਕੁਲ ਜੀ।
ਔਰ ਜਿਸ ਵੇਲੇ ਹੁਣ ਇਹਨਾਂ ਨੇ ਹੋਰ ਪਰਖ ਕੀਤੀ ਹੈ,
ਹਾਂਜੀ।
ਜਿਹੜਾ ਰੀਠੇ ਦਾ ਦਰਖਤ ਸੀ, ਰੀਠਾ ਇੱਕ ਐਸੀ ਵਸਤੂ ਜਿਹੜੀ ਕਿ ਗਰਮ ਧੋ ਕੱਪੜੇ ਧੋਣ ਦੇ ਕੰਮ ਆਉਂਦੀ ਹੈ,
ਹਾਂਜੀ। ਹਾਂਜੀ।
ਔਰ ਜੇ ਇਹਨੂੰ ਇਹ ਜ਼ਿਆਦਾ ਕਿਤੇ ਖਾ ਲਵੇ ਇਨਸਾਨ, ਉਹਨੂੰ ਦਸਤ ਵਰਗੀ ਬਿਮਾਰੀ ਵੀ ਲੱਗ ਸਕਦੀ ਹੈ।
ਹੂੰ। ਅੱਛਾ।
ਔਰ ਜਿਸ ਵੇਲੇ ਇਹਨਾਂ ਨੇ ਇਹ ਵਿਚਾਰਿਆ ਮਨ ਦੇ ਵਿੱਚ ਕਿ ਹੋਰ ਪਰਖ ਕਰੀਏ, ਇਹਨਾਂ ਨੇ ਕਿਹਾ ਜੋਗੀਆਂ ਨੇ, ਜੀ ਸਾਨੂੰ ਭੁੱਖ ਲੱਗੀ ਹੈ, ਸਾਨੂੰ ਇੱਥੇ ਬੈਠੇ ਹੀ ਕੁਛ ਛਕਾਓ।
ਹਾਂਜੀ।
ਤੇ ਗੁਰੂ ਨਾਨਕ ਸਾਹਿਬ ਹੱਸ ਪਏ ਤੇ ਕਹਿੰਦੇ, ਮਰਦਾਨਿਆ, ਆ ਰੀਠੇ ਦਰ- ਦਰਖਤ ਉੱਤੇ ਚੜ੍ਹ।
ਹੂੰ। ਹੂੰ।
ਤੇ ਗੁਰੂ ਕੀ ਬਾਣੀ ਦਾ ਫਰਮਾਨ ਹੈ, ਹੁਕਮ ਮੰਨੇ ਹੋਏ ਪ੍ਰਵਾਨ ਤੱਕ ਖਸਮੇ ਕਾ ਮਹਿਲ ਪਾਏ ਸੀ।
ਹੂੰ।
ਹੁਕਮ ਮੰਨਿਆ, ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕ ਕੇ ਮਰਦਾਨਾ ਉਹ ਰੀਠੇ ਦਰਖਤ ਉੱਤੇ ਚੜ੍ਹਿਆ ਤੇ ਰੀਠੇ ਦਰਖਤ ਉੱਤੇ ਚੜ੍ਹ ਕੇ ਤੇ ਹਿਲਾਇਆ।
ਹਾਂਜੀ। ਹਾਂਜੀ।
ਜਿਹੜੇ ਪਾਸੇ ਬਾਬਾ ਨਾਨਕ ਜੀ ਬੈਠੇ ਸੀ ਉਸ ਪਾਸੇ ਇਹਨੂੰ ਹਿਲਾਇਆ।
ਹਾਂਜੀ।
ਜਦੋਂ ਹਿਲਾਇਆ ਨਾ ਤੇ ਉਦੋਂ ਇਹਨਾਂ ਦਾ ਅਹ, ਕਾਫੀ ਰੀਠੇ ਡਿੱਗੇ ਆ।
ਅੱਛਾ।
ਗੁਰੂ ਨਾਨਕ ਸਾਹਿਬ ਕਹਿੰਦੇ ਕਹਿੰਦੇ ਲਓ ਮਿੱਤਰੋ, ਖਾਓ, ਪਦਾਰਥ ਖਾਓ।
ਹੂੰ। ਹਾਂਜੀ।
ਜੋਗੀ ਵੇਖ ਕੇ ਹੱਸ ਪਏ, ਕਹਿੰਦੇ ਮਹਾਰਾਜ ਤੁਸੀਂ ਕ- ਚਾਹੁੰਦੇ ਹੋ ਇਹ ਕੌੜੇ ਰੀਠੇ ਖਾ ਕੇ ਤੇ ਮਰ ਜਾਣ ਸਾਰੇ?
ਹੂੰ।
ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਇਹ ਨਹੀਂ ਗੱਲ, ਇਹਦੇ ਵਿੱਚ ਖਾ ਕੇ ਵੇਖੋ, ਇਹਦੇ ਵਿੱਚ ਅੰਮ੍ਰਿਤ ਹੈ, ਇਹ ਮਿੱਠੇ ਨੇ,
ਹੂੰ।
ਪਰ ਦਿਲ ਨੂੰ ਤਬਾਸ ਕਿੱਥੋਂ ਆਵੇ।
ਹੂੰ।
ਫਿਰ ਵੀ ਪਰਖ ਕਰਨ ਵਾਸਤੇ ਇੱਕ ਜੋਗੀ ਨੇ ਇੱਕ ਰੀਠਾ ਜਿਹੜਾ ਸੀ ਉਹ ਮੂੰਹ 'ਚ ਪਾਇਆ
ਹੂੰ।
ਔਰ ਜਦ ਮੂੰਹ 'ਚ ਪਾਇਆ ਤਾਂ ਉਹਨੂੰ ਬਹੁਤ ਸਵਾਦ ਆਇਆ।
ਅੱਛਾ।
ਉਹਨੂੰ ਐਸਾ ਸਵਾਦ ਆਇਆ ਜਿਸ ਤਰ੍ਹਾਂ ਅਹ, ਗੁਰੂ ਕੀ ਬਾਣੀ ਦਾ ਕਹਿੰਦੀ ਹੈ ਨਾ ਕਿ ਛੱਤੀ ਪ੍ਰਕਾਰ ਦੇ ਭੋਜਨ, ਇਹਨੂੰ ਛੱਤੀ ਪ੍ਰਕਾਰ ਦੇ ਭੋਜਨਾਂ ਦਾ ਸਵਾਦ ਆਇਆ।
ਹਾਂਜੀ। ਅੱਛਾ।
ਇਹਨੂੰ ਅੰਮ੍ਰਿਤ ਦਾ, ਅੰਮ੍ਰਿਤ ਦੇ ਘੁੱਟ ਆਏ ਵਿੱਚ, ਇਹਨੂੰ ਬਹੁਤ ਸਵਾਦ ਲੱਗਾ ਉਹ ਵਿੱਚ।
ਹਾਂਜੀ।
ਇਹਨੇ ਹੌਲੀ ਛੇਤੀ ਛੇਤੀ ਖਾਣੇ ਸ਼ੁਰੂ ਕੀਤੇ। ਜਦੋਂ ਉਹਨੇ ਖਾਣੇ ਸ਼ੁਰੂ ਕਰ ਦਿੱਤੇ, ਲਾਗੇ ਜਿਹੜੇ ਚੇਲੇ ਬੈਠੇ ਉਹ ਸਾਰਿਆਂ ਖਾਣੇ ਸ਼ੁਰੂ ਕਰ ਦਿੱਤੇ ਤੇ ਸਾਰਿਆਂ ਨੇ ਵੇਖਿਆ ਬਹੁਤ ਮਿੱਠੇ ਆ, ਬਹੁਤ ਸਵਾਦ ਹੈ।
ਹੂੰ।
ਔਰ ਜਦੋਂ ਪੇਟ ਭਰ ਕੇ ਸਾਰਿਆਂ ਨੇ ਖਾਧੇ,
ਹਾਂਜੀ।
ਪੇਟ ਭਰ ਕੇ ਖਾਧੇ ਆ ਨਾ ਦੱਸਿਆ ਤੇ ਸਾਰਿਆਂ ਨੂੰ ਬਹੁਤ ਆਨੰਦ ਆਇਆ। ਇੱਕ ਜੋਗੀ ਨੇ ਜਿੱਧਰੋਂ ਗੁਰੂ ਨਾਨਕ ਸਾਹਿਬ ਬੈਠੇ ਦੂਸਰੇ ਪਾਸੇ ਰੀਠਾ ਫੜ ਕੇ ਖਾ ਲਿਆ, ਉਹਦਾ ਮੂੰਹ
ਅੱਛਾ।
ਜਿਸ ਪਾਸੇ ਗੁਰੂ ਨਾਨਕ ਸਾਹਿਬ ਬੈਠੇ ਆ ਉਸੇ ਪਾਸੇ ਦੇ ਹੀ ਮਿੱਠੇ ਸੀ।
ਹੂੰ।
ਔਰ ਇਹ ਹੈ ਕਿ ਇੱਥੇ ਹੁਣ ਜਿੱਥੇ ਅੱਗੇ ਗੋਰਖ ਮੱਤਾ ਵੱਜਦਾ ਸੀ ਨਾ, ਗੋਰਖ ਮੱਤੇ ਦਾ ਅੱਡਾ ਵੱਜਦਾ ਸੀ, ਇਸ ਪਹਾੜ ਦੇ ਉੱਤੇ ਹੁਣ ਵੈਸੇ ਤਾਂ ਹੁਣ ਉਹਨਾਂ ਪੱਧਰਾ ਕਰ ਦਿੱਤਾ ਹੈ, ਪੱਧਰਾ ਕਰਕੇ ਤੇ ਇੱਕ ਗੁਰਦੁਆਰਾ ਬੜਾ ਵਧੀਆ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਉੱਥੇ, ਜਿਹਦਾ ਨਾਮ ਨਾਨਕ ਮਤਾ ਰੱਖਿਆ ਗਿਆ।
ਹਾਂਜੀ। ਅੱਛਾ, ਹਾਂਜੀ। ਅੱਛਾ। ਹੂੰ, ਠੀਕ ਹੈ, ਠੀਕ ਹੈ, ਠੀਕ ਹੈ ਅੰਕਲ ਜੀ, ਬਹੁਤ ਬਹੁਤ ਮਿਹਰਬਾਨੀ।